ਕੈਬਿਨੇਟ ਮੰਤਰੀ ਲਾਲਚੰਦ ਕਟਾਰੂਚੱਕ ਵੱਲੋਂ ਬਲਾਕ ਘਰੋਟਾ ਵਿਖੇ ਘਰੋਟਾ, ਪਪਿਆਲ, ਬੱਸੀ ਬਹਿਲਾਦਪੁਰ, ਗਿੱਦੜਪੁਰ, ਸ਼ੇਰਪੁਰ ਵਿਖੇ ਚਾਰ ਵਾਟਰ ਸਪਲਾਈਆਂ ਦੇ ਦੋ ਕਰੋੜ ਗਿਆਰਾਂ ਲੱਖ ਰੁਪਏ ਦੀ ਲਾਗਤ ਨਾਲ ਉਦਘਾਟਨ ਕੀਤੇ ਗਏ, ਜਦਕਿ ਗੱਜੂ ਜਗੀਰ ਵਿਖੇ ਪੈਂਹਠ ਲੱਖ ਦੀ ਲਾਗਤ ਨਾਲ ਵਾਟਰ ਸਪਲਾਈ ਦਾ ਨੀਂਹ ਪੱਥਰ ਰੱਖਣ ਤੋਂ ਇਲਾਵਾ ਉਹਨਾਂ ਕਿਹਾ ਕਿ ਘਰੋਟਾ ਬੱਸ ਸਟੈਂਡ ਵਾਲੀ ਵਾਟਰ ਸਪਲਾਈ ਦਾ ਕੰਮ ਵੀ ਪ੍ਰੋਸੈਸ ਵਿੱਚ ਹੈ, ਜੋ ਆਉਂਦੇ ਦਿਨਾਂ ਵਿੱਚ ਸ਼ੁਰੂ ਕਰ ਦਿੱਤਾ ਜਾਵੇਗਾ।
ਮੇਰੇ ਹਲਕੇ ਦਾ ਇਤਿਹਾਸਕ ਪਿੰਡ ਅ, ਘਰੋਟਾ, ਅ, ਜਿੱਥੇ ਅੱਜ ਚੌਵੀ ਲੱਖ ਉਣੱਤਰ ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਵਾਟਰ ਸਪਲਾਈ ਦਾ ਉਦਘਾਟਨ ਕੀਤਾ। ਸੋ ਕੁਝ ਦਿਨ ਪਹਿਲਾਂ ਹੀ ਮੈਂ ਇਹਦਾ ਨੀਂਹ ਪੱਥਰ ਰੱਖ ਕੇ ਗਿਆ ਸੀਗਾ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਘਰੋਟੇ ਪਿੰਡ ਨੂੰ ਸ਼ੁੱਧ ਪਾਣੀ ਦੇ ਲਈ ਜਿਹੜਾ ਉਦਘਾਟਨ ਕੁਝ ਮਹੀਨੇ ਪਹਿਲਾਂ ਮੈਂ ਕਰਕੇ ਗਿਆ ਸੀਗਾ, ਅੱਜ ਉਹਨੂੰ ਬਕਾਇਦਾ ਉਹਦੀ ਸ਼ੁਰੂਆਤ ਕੀਤੀ ਗਈ ਹੈ। ਸੋ ਇਹ ਲਗਭਗ ਚੌਵੀ ਲੱਖ ਉਣੱਤਰ ਹਜ਼ਾਰ ਰੁਪਏ ਦੀ ਅ, ਜਿਹੜੀ ਹੈ ਵਾਟਰ ਸਪਲਾਈ ਹੈ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਵੱਖ-ਵੱਖ ਸਵਾਲਾਂ ਦੇ ਉੱਤੇ ਲਗਾਤਾਰ ਅ, ਵੱਡੀਆਂ ਰਕਮਾਂ ਖਰਚ ਕੇ ਵੱਡੀਆਂ ਪਹਿਲਕਦਮੀਆਂ ਕੀਤੀਆਂ ਜਾ ਰਹੀਆਂ ਨੇ। ਸੋ ਜਿੱਥੇ ਬਾਕੀ ਕੰਮ ਹੋ ਰਿਹਾ, ਉਹਦੇ ਨਾਲ ਦੀ ਨਾਲ ਅੱਜ ਵਾਟਰ ਸਪਲਾਈ ਦਾ ਜਿਹੜਾ ਆ ਉਹ ਅ, ਘਰੋਟਾ ਪਿੰਡ ਦੇ ਅੰਦਰ। ਸੋ ਅੱਜ ਦਾ ਦਿਨ ਮੈਂ ਵਾਟਰ ਸਪਲਾਈ ਦੇ ਉਦਘਾਟਨ ਲਈ ਰੱਖਿਆ ਖਾਸ ਕਰਕੇ ਵੀ ਅੱਜ ਛੇ ਸੱਤ ਪਿੰਡਾਂ ਦੇ ਅੰਦਰ, ਹੁਣ ਘਰੋਟੇ ਤੋਂ ਬਾਅਦ ਪਪਿਆਲ ਦੇ ਅੰਦਰ, ਪਪਿਆਲ ਤੋਂ ਬਾਅਦ ਬੱਸੀ ਅਫਗਾਨਾ, ਫਿਰ ਗੱਜੂ ਜਗੀਰ, ਗਿੱਦੜਪੁਰ ਸ਼ੇਰਪੁਰ। ਸੋ ਇਸ ਤਰ੍ਹਾਂ ਅੱਜ ਪੰਜ ਛੇ ਪਿੰਡਾਂ ਦੇ ਅੰਦਰ ਜਿਹੜੀਆਂ ਵਾਟਰ ਸਪਲਾਈਆਂ ਤਿਆਰ ਹੋ ਗਈਆਂ ਨੇ, ਉਹਨਾਂ ਨੂੰ ਲੋਕਾਂ ਨੂੰ ਸਮਰਪਿਤ ਕਰਨਾ। ਸੋ ਲੋਕਾਂ ਨੂੰ ਸ਼ੁੱਧ ਪਾਣੀ ਪੀਣ ਲਈ ਮਿਲੇ, ਅ, ਇਹੀ ਅ, ਮਾਨ ਸਾਹਿਬ ਦੀ ਸਰਕਾਰ ਦੀ ਗਰੰਟੀ ਹੈਗੀ ਆ। ਸੋ ਉਹਦੇ ਲਈ ਅੱਜ ਇਹਨਾਂ ਪਿੰਡਾਂ ਦੇ ਅੰਦਰ ਬਕਾਇਦਾ ਅ, ਲੱਖਾਂ ਰੁਪਈਆਂ ਦੀ ਲਾਗਤ ਦੇ ਨਾਲ ਨਾਲ ਤਿਆਰ ਜਿਹੜੀਆਂ ਵਾਟਰ ਸਪਲਾਈਆਂ ਨੇ, ਉਹ ਲੋਕਾਂ ਨੂੰ ਉਹ ਵੀ, ਹਾਂ ਬਿਲਕੁਲ, ਉਹ ਵੀ ਲਗਭਗ ਚਾਲੀ ਲੱਖ ਰੁਪਏ ਤੋਂ ਉੱਪਰ ਦੀ ਲਾਗਤ ਦੇ ਨਾਲ ਇੱਕ ਹੋਰ ਵਾਟਰ ਸਪਲਾਈ ਜਿਹੜੀ ਆ ਘਰੋਟੇ ਦੇ ਅੰਦਰ ਅ, ਉਹ ਪ੍ਰੋਸੈਸ ਦੇ ਵਿੱਚ ਹੈਗੀ ਆ। ਸੋ ਕੱਲੀ ਕੱਲੀ ਗੱਲ ਮੈਨੂੰ ਚੇਤੇ ਆ। ਸੋ ਉਹਦੇ ਉੱਤੇ ਵੀ ਜਿਹੜਾ ਉਹ ਜਲਦੀ ਅ, ਅਸੀਂ ਉਹ ਪੈਸੇ ਅ, ਜਿਹੜੇ ਆ ਮੰਗਵਾ ਕੇ ਉਹਦਾ ਵੀ ਅਸੀਂ ਜਿਹੜਾ ਆ ਉਹ ਅ, ਮਤਲਬ ਜਲਦੀ ਬਣਾ ਕੇ ਘਰੋਟੇ ਦੇ ਲੋਕਾਂ ਨੂੰ ਵੀ ਸਮਰਪਿਤ ਕਰਾਂਗੇ।